ਸਲੇਡਾ ਟੀਵੀ ਵਾਲਿਆ, ਪਲੀਜ਼ ਇਹ ਮੇਰੀ ਵੀਡੀਓਜ਼ ਨੂੰ ਡਿਲੀਟ ਕਰ ਦੇ। ਦੇਖ ਲਾ, ਮੈਂ ਇੱਕ ਵਾਰ ਨਹੀਂ, ਮੈਂ 100 ਵਾਰ ਕਹਿ ਦਾਂਗੀ, ਪਲੀਜ਼ ਹੁਣ ਡਿਲੀਟ ਕਰ ਦੇ। ਹਾਂ ਹਾਂ, ਹੋ ਗਿਆ। ਨੈਕਸਟ ਪੇਜ ਕਿਹੜਾ ਹੈ? ਹਾਏ, ਸ਼ੀਸ਼ਾ ਟੁੱਟ ਗਿਆ।
ये किस लाइन में आ गए आप?
अबे साले।
ਜੇ ਮੈਂ ਕਿਤੇ ਗਲਤ ਸਟੈਪ ਚੱਕ, thank you, ਜੇ ਮੈਂ ਕਿਤੇ ਗਲਤ ਸਟੈਪ ਚੱਕ ਲਵਾਂ ਫੇਰ? ਤੁਹਾਨੂੰ ਪਤਾ, ਤੁਹਾਨੂੰ ਪਤਾ, ਤੁਹਾਨੂੰ ਨਹੀਂ ਪਤਾ। ਇੱਕ ਵਾਰ ਕੀ ਹੋਇਆ, ਮੈਂ ਝੂਮਰ ਪਾ ਰਹੀ ਸੀ ਤੇ ਮੈਂ ਲੁੱਡੀ ਪਾਤੀ, ਸ਼ਾਵਾ ਲੁੱਡੀ। ਹੋਰ ਦੱਸੋ, ਗਲਤ ਸਟੈਪ ਹੋ ਗਿਆ ਨਾ?
ਸਾਡੇ ਕਾਲਜ ਦੇ ਜਿਹੜੀ ਕੁਝ ਗਲਤ ਆਵਾਜ਼ਾਂ ਆ ਰਹੀਆਂ ਸੀ ਤੇ ਹਾਂਜੀ, ਕਿਸ ਤਰ੍ਹਾਂ ਆ ਰਹੀਆਂ ਸੀ ਆਵਾਜ਼ਾਂ?
ਓਏ ਕਾਚੇ ਦੀ ਗੱਲ ਕਰ।
Excuse me.
ਨਾਗਲ ਪਾ, ਨਾਗਲ ਪਾ।
ਕੀ? Oh, come on baby. ਕਿਸ ਤਰ੍ਹਾਂ ਦੀ ਆਵਾਜ਼ ਸੁਣਨਾ ਚਾਹੁੰਦੇ ਤੁਸੀਂ? ਤੁਸੀਂ ਇਸ ਕੰਮ ਨੂੰ ਨਾ ਦੇਖੋ।
ਮੈਂ ਕਿਹਾ, ਕੀ ਹਾਲ ਆ? ਤੂੰ ਸੁਣਾ। ਕੀ ਹਾਲ ਆ? ਤੂੰ ਸੁਣਾ। ਮੇਰਾ ਤਾਂ ਵਧੀਆ, ਤੂੰ ਸੁਣਾ। ਮੇਰਾ ਵੀ ਵਧੀਆ, ਤੂੰ ਸੁਣਾ। ਮੇਰਾ ਤਾਂ ਬਾਈ ਬਹੁਤ ਹੀ ਵਧੀਆ, ਤੂੰ ਸੁਣਾ। ਕੱਲ੍ਹ ਕਾਲਜ ਨਹੀਂ ਆਇਆ, ਕੀ ਗੱਲ ਹੋ ਗਈ? ਕਾਲਜ ਨਹੀਂ ਆਇਆ, ਕੀ ਗੱਲ ਹੋ ਗਈ? ਮੈਂ ਤਾਂ ਬਿਮਾਰ ਸੀ, ਮੈਂ ਤਾਂ ਬਿਮਾਰ ਸੀ। ਬਾਈ, ਮੈਨੂੰ ਨਾਜ਼ਰ ਨੇ ਦੱਸਿਆ ਤੂੰ ਕੁੜੀ ਕੋਲੇ ਬੈਠਾ ਸੀ, ਬੈਠਾ ਕੁਛ ਖਾ ਰਿਹਾ ਸੀ, ਓਦਾਂ ਤੇਰੇ ਕੋਲ ਪੈਸੇ ਨਹੀਂ ਹੋਣੇ। ਝੂਠ ਬੋਲਦਾ? ਨਾ ਬਾਈ। ਉਹ ਝੂਠ ਬੋਲਦਾ? ਨਾ ਬਾਈ। ਮੈਂ ਕਿਹਾ ਹੋਰ ਸੁਣਾ। ਕਿਹਾ ਤਾਂ ਹੈਗਾ, ਬਿਮਾਰ ਸੀ। ਓਏ ਅੱਜ ਦੀ ਗੱਲ ਕਰਦਾ। ਵਧੀਆ, ਬਹੁਤ ਵਧੀਆ। ਅੱਛਾ ਹੋਰ ਸੁਣਾ। ਬਹੁਤ ਵਧੀਆ।
ਧਿਆਨ ਨਾਲ ਦੇਖੀ ਨਾ।
ਦੇਖ ਲਓ।
ਤੁਸੀਂ ਖੜੇ ਰਹੋ।
ਵੀਰ ਜੀ, ਵੀਰ ਜੀ, ਵੀਰ ਜੀ।
ਮੈਂ ਦੇਖੀ।
गोलमाल है भाई, सब गोलमाल है।
ਕਰਾਂ ਕਹਿੰਦੇ ਪੱਕਾ ਰੰਗ, ਹੋਲੀ ਤੇ ਇੱਕ ਕੱਚਾ ਰੰਗ ਹੁੰਦਾ, ਇੱਕ ਪੱਕਾ ਰੰਗ ਹੁੰਦਾ, ਇੱਕ ਪੱਕਾ ਰੰਗ ਲਾਇਆ ਆਪਾਂ। ਇਹਨੂੰ ਹੋਰ ਪੱਕਾ ਕਰ ਦਈਏ ਕਿ ਨਹੀਂ? ਭਾਈ ਬਾਂਹ ਕਰੋ ਥੱਲੇ ਇੱਥੇ। ਕਸਟਮਰ ਨੇ ਜੀ ਡੇਲੀ ਦੇ।
ਭਾਜੀ, ਮਮਤਾ ਲਿਖਣਾ ਸੀ, ਮੰਗਾ ਲਿਖਤਾ।
ਨਹੀਂ, ਤੁਸੀਂ ਬਾਂਹ ਕਰੋ ਥੋੜ੍ਹੀ ਗਾਂਹ। ਆ ਲਾਈ ਕਾਕੇ।
ਆਪਾਂ ਭਾਈ ਦਾ ਹੱਲ ਕੀਤਾ। ਵਧੀਆ ਦੇਖੋ, ਤੇ ਇਧਰੋਂ ਦੀ ਦੇਖ ਲਓ, ਕਈ ਵਾਰ ਬੰਦੇ ਕਹਿੰਦੇ ਨਾ ਵੀ ਹਾਂ ਯਾਰ, ਹੁਣ ਮੈਂ ਇੱਕ ਬਾਲ ਹੱਕ ਤਰ੍ਹਾਂ ਬਾਲ ਕਰਾਉਂਦਾ ਸੀ ਤੇ ਫਿਰ ਹੱਥ ਐਂ ਵੱਜਦਾ।
ਟੈਟੂ ਕਰਕੇ ਭਾਜੀ ਬਾਂਹ ਬੁਰੀ ਲੱਗਦੀ ਸੀ।
ਤੇ ਆਹ ਕਰਵਾ ਦਈਏ ਭਾਈ, ਇਹਦੇ ਤੇ ਵੀ ਕਰ ਦਈਏ ਆਪਾਂ।
ਇੱਕ ਤਾਂ ਛੱਡ ਦੋ।
ਚੱਲ ਰੇ ए लल्लू, जल्दी चल। आजा, अपना ट्रेन छूट गया रे। ए लालू आजा, लालू आ यार, क्या
कहाँ जा रहे हो? अच्छा, हमको लगा गाने के लिए बोला। हम गाना नहीं, हमें तो क्या सरदार जी ने हमको तो यहाँ से पकड़ लिया, नहीं यहाँ से पकड़ा था, तो यहाँ से पकड़ के बोले हैं बैग में कहाँ है। हम तो बैग लाए नहीं, हमारे पास तो बोरा था। तो ऐसा हुआ, वो सरदार जी आए, हम तो बड़े प्यार से उनके साथ।
भैया, ये इंटरव्यू एक ही लेनी है, एक ही देगा जवाब।
एक बंदा क्यों देगा, दो खड़े हैं।
ਕਵਲਜੀਤ ਕੌਣ ਹੈ? ਅੱਛਾ, ਤੂੰ ਕੰਮ ਤੇ ਜਾਣਾ ਨੌਜਵਾਨਾ?
ਕੰਮ ਤੇ? ਹਾਂਜੀ ਹਾਂਜੀ, ਕੰਮ ਤੇ ਜਾਂਦਾ ਜੀ।
ਆ ਲੱਗ ਗਿਆ ਤੂੰ ਕਾ ਪਤਾ ਲੱਗ ਗਿਆ ਨਾ। ਤਕੜ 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 ਤਕੜ। ਕੀ ਕਿਹਾ ਸੀ ਤੈਨੂੰ ਮੈਂ?
ਕੱਢਤਾ ਜੀ ਕੰਮ ਤੋਂ ਕੱਲ ਮੈਨੂੰ।
ਜਾਓ, ਮੈਂ ਨਹੀਂ ਖੇਡਦਾ। भीड़ देख रहे हो तुम? मेरे पास इतना पैसा है कि अगर मैं आग लगा दूं, इतना पैसा, इतना पैसा, ਅੱਗ ਲਾ ਦਈਏ ਨਾ, ਕਦੇ ਮੁੱਕੇ ਹੀ ਨਾ। ये भीड़ किस लिए आई है? ये भीड़ तेरे लिए भी आ सकती है।
वो कैसे सर?
मैंने इनसे पैसे ले रखे हैं और मैंने बोला था अगले महीने दे दूंगा। आज 5 साल हो चुके हैं। <laughs>
ਮਾਸੀ ਜੀ, ਅਸੀਂ ਜਲੰਧਰ ਤੋਂ ਗੱਲ ਕਰਦੇ ਸੀਗੇ।
ਹਾਂ, ਜਲੰਧਰ ਤੋਂ ਗੱਲ, ਬਹੁਤ ਬਹੁਤ ਧੰਨਵਾਦ। ਪੰਜਾਬ ਤੋਂ, ਸੋਹਣਾ ਸੋਹਣਾ ਪੰਜਾਬ, ਪੰਜਾਬ ਦੀ ਮੈਂ ਕੀ ਰੀਸ ਕਰਾਂ, ਕੋਈ ਰੀਸ ਹੀ ਨਹੀਂ ਹੈਗੀ।
ਤੁਹਾਡੇ ਚਰਨ ਕਿੱਥੇ ਨੇ ਮਾਸੀ ਸਾਹਿਬ? ਅਸੀਂ ਤੇਜ਼ਾਬ ਪਾਉਣਾ ਅੱਜ ਪੈਰਾਂ ਤੁਹਾਡੇ।
ਕਿੰਨੀ ਉਮਰ ਹੋਏਗੀ ਤੇਰੀ?
ਉਮਰ 20 ਸਾਲ ਜੀ।
20 ਸਾਲ, ਤੇ ਮੈਂ ਪੁੱਤ ਤੇਰੇ ਦਾਦੇ ਦਾ ਵੀ ਦਾਦਾ ਆ, ਤੇ ਤੈਨੂੰ ਸ਼ਰਮ ਨਹੀਂ ਆ ਰਹੀ ਤੈਨੂੰ ਇਹ ਗੱਲ? ਤੂੰ ਤੇਜ਼ਾਬ ਪਾਉਣਾ ਚਾਹੁੰਦਾ, ਤੂੰ ਮੋਲੈਸਟੇਟ ਕਰਨਾ ਚਾਹੁੰਦਾ ਮੈਨੂੰ, ਹੈਂ?
ਮੈਂ ਐਂਟਰ ਹੋਣਾ।
ਤੇ ਬਣਾ ਫਿਰ।
ਨਾ ਨਾ, ਤੂੰ ਕਹਿੰਦਾ ਵੀ ਲੈ ਹੁਣੇ ਬਣਾ।
ਅੱਜ ਤਾਂ ਪਿਕਾਸੋ ਬਣਾ ਦੇਣੀ ਹੈ।
ਓ ਯਾਰ ਸ਼ਰਨ, ਅੱਜ ਤਾਂ ਖੀਰ ਤੂੰ ਭੈਣ ਦਾ ਪਿਕਾਸੋ।
ਉਹ ਪਿਕਾਸੋ ਬਣਾ।
ਉਹ ਭੈਣ ਦਾ
ਪਿਕਾਸੋ ਹੈ।
ਓ ਯਾਰ ਸ਼ਰਨ, ਖੀਰ ਜੀ ਖਾਣ ਨੂੰ ਬੜਾ ਜੀ ਕਰੀ ਜਾਂਦਾ ਹੈ। ਵਧੀਆ ਹੁਣ ਬਾਸਮਤੀ ਚੌਲ, ਦਾਖਾਂ, ਬਦਾਮ, ਕਾਜੂ, ਨਿਰਾ ਮੇਵਾ ਪਾ ਕੇ ਨਾ, ਕਸਟਰਡ ਪਾ ਕੇ ਵਧੀਆ ਮਿੱਠੀ ਜੀ ਕਰਕੇ ਫਰਿੱਜ 'ਚ ਰੱਖ ਦੇ, ਕਰਕੇ ਠੰਡੀ ਨਾ ਉਂਗਲਾਂ ਨਾਲ ਖਾਵੇ।
ਚੌਲ, ਲੈ ਦੱਸ, ਐਡੀ ਕਿਹੜੀ ਗੱਲ ਆ ਯਾਰ, ਹੁਣੇ ਬਣਾ ਲੈਂਦੇ ਆ। ਦੱਸ ਕੀ ਕੀ ਹੈ ਤੇਰੇ ਕੋਲ?
ਮੇਰੇ ਕੋਲ ਤਾਂ ਕੱਲੀ ਉਂਗਲ ਹੀ ਹੈ।
ਯਾਰ ਤੂੰ ਪਾਸੇ ਰੋ। ਉਹ ਐਕਚੁਅਲੀ ਨਾ ਇਹਨਾਂ ਨੇ ਚਾਕੂ ਮਾਰਿਆ, ਉਹ ਕਿਤੇ ਗਲਤ ਲੱਗ ਗਿਆ ਜਾ ਕੇ।
ਗਲਤ ਲੱਗ ਗਿਆ ਸੀ।
ਆਪਰੇਸ਼ਨ ਇਹਨਾਂ ਦਾ ਹੋਇਆ ਹੋਇਆ।
ਹੈਂ?
Now she is a lady. Sorry ਬਾਈ, ਸੌਰੀ ਯਾਰ, ਉਹ ਕੱਟ ਦਿਓ ਯਾਰ।
ਭਾਜੀ, ਤੁਸੀਂ ਆਪ ਹੀ ਕਿਹਾ ਕੁਝ ਨਹੀਂ ਕੱਟਣਾ।
ਭਾਈ, ਇਹ ਤੁਸੀਂ ਇੰਟਰੋ ਤੇ ਲਾਣਾ ਜੀ।
ਓ ਯਾਰ।
ਓ ਭਾਜੀ, ਕੀ ਹਾਲ ਆ? ਉਹ ਤੂੰ ਹੁਣ ਕਿੱਥੇ? ਭਾਜੀ, ਬਹੁਤ ਬਹੁਤ welcome ਆ ਤੁਹਾਡਾ। ਆਏ ਹੋ, ਹੁਣ ਤੁਸੀਂ ਰੋਟੀ ਖਾ ਲਓ। ਉਹ ਭਾਜੀ, ਬੱਸ ਵੀ ਕਰਿਆ ਕਰੋ, ਜਦੋਂ ਘਰੇ ਆ ਜਾਂਦੇ ਆ, ਆਹ ਖਾ ਲਓ, ਉਹ ਖਾ ਲਓ, ਇਹ ਖਾ ਲਓ, ਗੂੰ ਖਾ ਲਓ। ਉਹ ਕਹਿਣ ਦਾ ਭਾਵ ਤੁਸੀਂ ਕੁਛ ਵੀ ਖਾ, ਤੁਸੀਂ ਉਹਨਾਂ ਨੂੰ ਬੁਲਾ ਲਓ, ਆਪਾਂ ਇਕੱਠੇ ਰੋਟੀ ਖਾਂਦੇ ਆ।
ਚਲੋ ਕੋਈ ਗੱਲ ਨਹੀਂ, ਮੈਂ ਆਪਣੀ ਫਰੈਂਡ ਨੂੰ ਲੈ ਕੇ ਆਉਣਾ ਆ
ਜੀ। ਓਏ, ਤੂੰ ਇੱਥੇ ਬੈਠੀ ਆ, ਤੂੰ ਵਾਸ਼ਰੂਮ ਬਾਅਦ ਚ ਕਰ ਲਈਂ, ਪਹਿਲਾਂ ਰੋਟੀ ਖਾ ਲਾ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਅੱਖਾਂ ਬੰਦ ਕਰ, ਮੈਂ ਇੱਕ ਚੀਜ਼ ਦਿਖਾਣੀ ਹੈ ਤੈਨੂੰ।
ਕੀ?
ਅੱਖਾਂ ਬੰਦ ਕਰ ਤੂੰ। ਹੱਥ ਕਰ ਤੂੰ, ਹੱਥ ਕਰ।
ਕੀ ਹੈ?
ਇਹ ਦੇਖ।
ਹਾਏ, ਇਹ ਕੀ ਕਰਤਾ ਤੁਸੀਂ? ਇਹ ਕੀ ਸੀ? ਮੈਨੂੰ ਲੱਗਿਆ ਸੱਚੀ ਹੈ।
ਦੇਖਿਆ, ਡਰਾ ਦਿੱਤਾ ਨਾ।
ਮੈਂ ਡਰ ਗਈ।
ਡਰਾ ਦਿੱਤਾ ਨਾ, ਡਰਾ ਦਿੱਤਾ।
ਹਾਂ, ਡਰਾ ਹੀ ਦਿੱਤਾ ਤੁਸੀਂ ਤਾਂ ਮੈਨੂੰ।
ਡਰਾ ਦਿੱਤਾ।
ਜਾਨ ਹੀ ਕੱਢਤੀ ਸੀ ਮੇਰੀ।
ਇਹ ਮੈਂ
ਨਾ, ਇਹ ਨੂਰ ਨੂੰ ਨਾ ਦਿਖਾ ਦੇਣਾ, ਨੂਰ ਨੇ ਡਰ ਜਾਣਾ।
ਇਹ ਨੂਰ ਲੈ ਕੇ ਆਇਆ, ਸਕੂਲੋਂ ਲੈ ਕੇ ਆਇਆ ਇਹ।
ਨੂਰ ਕਿੱਥੋਂ ਲੈ ਆਇਆ?
ਮਰੀਆਂ ਹੋਈਆਂ ਛਿਪਕਲੀਆਂ ਖਾਂਦਾ ਹੈ। ਮੈਂ ਤੇ ਨੂਰ ਦੀ ਮੰਮੀ ਇੱਥੇ ਟਾਈਗਰ ਸਫਾਰੀ ਆਏ ਹੋਏ ਸੀ ਜੰਗਲਾਂ ਦੇ ਵਿੱਚ। ਹਲੋ ਕਰੋ ਭਾਈ, ਹਲਾਇਓ। ਤੁਹਾਨੂੰ ਲੱਗਦਾ ਹੁਣ ਆਵਾਜ਼ ਕਿੱਥੋਂ ਆਉਂਦੀ? ਜ਼ਿਆਦਾ ਵੀ ਨਹੀਂ ਕਰਨਾ, ਖਰਾਬ ਵੀ ਹੋ ਜਾਣੀ ਭਾਈ ਦੀ ਆ। ਠੀਕ ਆ ਭਾਈ, ਫਿਰ ਆਪਾਂ ਲਾਈਏ। ਕੀ ਨਾਂ ਕੀ ਦੱਸਿਆ ਸੀ ਭਾਈ?
ਮਮਤਾ।
ਉਹ ਭਾਈ, ਮੈਂ ਮੰਗਾ ਲਿਖਤਾ ਭਾਈ। ਤੋਂ ਜਿਹੜੇ ਮੇਰੇ ਭਰਾ ਕੈਨੇਡਾ ਗਏ ਨੇ ਤੇ ਪੱਕੇ ਨਹੀਂ ਹੋ ਰਹੇ ਭਾਈ, PR ਲੈਣੀ ਹੈ ਤੁਸੀਂ ਫਰੈਂਚ ਵਾਲੇ ਨੂੰ ਕਾਲ ਕਰ ਲਓ। ਫਰੈਂਚ ਵਾਲਾ ਵੀਰ ਸਾਡਾ ਕਿਹੜਾ ਆ? ਮੱਲੀ ਬਾ। ਮੱਲੀ ਬਾ 4 ਤੋਂ 5 ਮਹੀਨਿਆਂ ਵਿੱਚ ਕਰਾ ਦਿੰਦਾ ਬ੍ਰੋ, PR ਕਰਾ ਦਿੰਦਾ, ਫਰੈਂਚ ਸਿਖਾ ਦਿੰਦਾ, ਠੀਕ ਆ ਕਿ ਨਹੀਂ? ਚੱਕ ਦੋ ਫੱਟੇ ਮੇਰਾ ਵੀਰ। ਕੌਣ ਆ ਬਾਈ?
ਮੱਲੀ।
ਮੱਲੀ ਇਨ ਦਾ ਹਾਊਸ ਬੇਬੀ। ਬਾਈ ਹੋਣੀ ਆਪ ਵੀ ਫਰੈਂਚ ਥਰੂ ਪੱਕੇ ਹੋਏ ਬ੍ਰੋ। ਬੱਚੇ ਕਹਿੰਦੇ ਸੀ ਵੀ ਪਾਪਾ ਤੁਸੀਂ ਡਰਾਇੰਗ ਵਧੀਆ ਕਰਦੇ ਹੋ ਤੇ ਤੁਸੀਂ ਟੈਟੂ ਕਰਾ ਲਓ। ਆਪਾਂ ਟੈਟੂ ਦਾ ਕੰਮ ਖੋਲ੍ਹਿਆ। देगी मिर्च का तड़का, अंग अंग फड़का। भैया आओ यार दुकान पे। कब जाओगे? जब पूरे हो जाओगे। ਮਜ਼ਾਕ ਕਰਨ ਡਿਆ ਭਰਾ, ਦੁਕਾਨ ਤੇ ਆਉਣਾ। ਜੇ ਤੁਸੀਂ ਦੁਕਾਨ ਤੇ ਨਹੀਂ ਆਓਗੇ, ਵੀਡੀਓ ਕਿੱਦਾਂ ਬਣੇਗੀ? ਹਾਏ। ਤੇ ਮੁੰਡਾ ਵੀ ਨਾਲ ਹੀ ਆ ਗਿਆ। ਮੈਂ ਕੀ ਗੱਲ ਭਾਈ?
ਪੁੱਛ ਕੇ ਕਿਉਂ ਨਹੀਂ ਜਾਂਦੇ? ਅੱਗੇ ਭਾਈ ਨੂੰਹ ਕਹਿੰਦੀ ਆ, ਅਸੀਂ ਮੰਮੀ ਜੀ ਨੂੰ, ਅੱਛਾ, ਅੱਜ ਕੱਲ੍ਹ ਇਹ ਬੜਾ ਭਾਈ, ਬੇਬੇ ਨਹੀਂ ਕਹਿੰਦੇ, ਮੰਮੀ ਜੀ ਕਹਿੰਦੇ ਆ। ਕਹਿੰਦੇ ਅਸੀਂ ਮੰਮੀ ਜੀ ਨੂੰ ਪੁੱਛਦੇ ਆਂ, ਮੰਮੀ ਜੀ, ਫਲਾਣੀ ਫਲਾਣੀ ਥਾਂ ਚੱਲੇ ਆਂ। ਅੱਗੇ ਮੰਮੀ ਜੀ ਵੀ ਕਹਿ ਦਿੰਦੇ ਨੇ, ਭਾਈ ਮੈਨੂੰ ਤਾਂ ਪਤਾ ਨਹੀਂ, ਜਿੱਥੇ ਮਰਜ਼ੀ ਜਾਓ, ਮਰਜ਼ੀਆਂ ਕਰੋ। ਮੈਂ ਕਿਹਾ, ਬੀਬੀ, ਕੀ ਸਹੀ ਕਹਿ ਰਹੇ ਨੇ? ਬੀਬੀ ਕਹਿੰਦੀ, ਹਾਂਜੀ। ਮੈਂ ਕਿਹਾ, ਫਿਰ ਕਰਨ ਦੇ ਮਰਜ਼ੀ, ਜਾਣ ਦੇ ਜਿੱਥੇ ਜਾਣ। ਕਿਉਂ? ਤੂੰ ਵੀ ਕਦੀ ਬਹੂ ਤੀ।
ਸੋ ਮਿੱਤਰੋ, ਜੇ ਸਸਤੇ ਮਿਲ ਰਹੇ ਨੇ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਸਾਰੇ ਹੀ ਚੱਕ ਕੇ ਘਰਾਂ ਨੂੰ ਲੈ ਚੱਲੀਏ। ਜੇ ਤਾਂ ਰਿਸ਼ਤੇਦਾਰੀ 'ਚ ਵੰਡਣੇ ਨੇ, ਫਿਰ ਵੀ ਗੱਲ ਸਮਝ ਆਉਂਦੀ ਹੈ, ਕਿਉਂਕਿ ਮਿੱਤਰੋ, ਜਦੋਂ ਮਾੜਾ ਸਮਾਂ ਆਉਂਦਾ ਨਾ, ਮਾੜਾ ਸਮਾਂ ਆਉਂਦਾ, ਉਦੋਂ ਪਤਾ ਲੱਗਦਾ ਬੰਦੇ ਦੀ ਤਾਕਤ ਦਾ। ਬੰਦਾ ਕਿੰਨਾ ਕੁ ਵਜ਼ਨ ਚੱਕ ਸਕਦਾ ਜਿੰਮ 'ਚ, ਇਹ ਵੱਖਰੀ ਗੱਲ ਆ, ਪਰ ਇੱਥੋਂ ਕਿੰਨਾ ਵਜ਼ਨ ਚੱਕ ਸਕਦਾ, ਇਹ ਮੇਨ ਗੱਲ ਆ। ਕਿਉਂ ਇੰਨੇ ਇੰਨੇ ਯਾਰ ਦੱਸ ਤੁਸੀਂ ਛੱਡੋ ਯਾਰ, ਇਹ ਆਪਣੇ ਹੀ ਨੇ, ਉਹ ਕੱਟ ਦਿਓ ਓਏ।